ਨਮਸਕਾਰ, ਪਾਵਰਫੁਲ ਨਿਊਜ਼ ਚੈਨਲ ਤੁਹਾਡਾ ਸਵਾਗਤ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਤਾਬਦੀ ਸਮਾਰੋਹ ਕਰਵਾਏ ਜਾ ਰਹੇ ਹਨ, ਜਿਸ ਤਹਿਤ ਕਈ ਪ੍ਰੋਗਰਾਮ ਉਲੀਕੇ ਗਏ ਹਨ। ਇਸ ਤੋਂ ਪਹਿਲਾਂ ਫਰੀਦਕੋਟ ਵਿੱਚ ਆਵਾਜ਼ ਅਤੇ ਰੋਸ਼ਨੀ ਦਾ ਪ੍ਰੋਗਰਾਮ ਕਰਵਾਇਆ ਗਿਆ ਸੀ, ਜਿਸ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਸੰਬੰਧੀ ਲੋਕਾਂ ਨੂੰ ਜਾਣੂ ਕਰਵਾਇਆ ਗਿਆ ਸੀ ਅਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਚਾਰ ਮਹਾ ਨਗਰ ਕੀਰਤਨ, ਜੋ ਕਿ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚੋਂ ਕੱਢੇ ਜਾਣੇ ਸਨ, ਦਾ ਐਲਾਨ ਕੀਤਾ ਸੀ, ਜਿਸ ਤਹਿਤ ਅੱਜ ਫਰੀਦਕੋਟ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਆਰੰਭ ਹੋਇਆ ਹੈ, ਜੋ ਅਲੱਗ-ਅਲੱਗ ਚਾਰ ਜ਼ਿਲ੍ਹਿਆਂ ਵਿੱਚੋਂ ਹੁੰਦਾ ਹੋਇਆ ਬਾਈ ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਪੁੱਜੇਗਾ। ਜੀ ਹਾਂ, ਦੱਸ ਦਈਏ ਕਿ ਇਸ ਵਿੱਚ ਪੰਜਾਬ ਸਰਕਾਰ ਦਾ ਅਤੇ ਪੁਲਿਸ ਪ੍ਰਸ਼ਾਸਨ ਦਾ ਵਿਸ਼ੇਸ਼ ਸਹਿਯੋਗ ਰਿਹਾ। ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ, ਇਹ ਤੇ ਸਾਡੇ ਵਾਸਤੇ ਬਹੁਤ ਇੱਕ ਭਾਗਾਂ ਵਾਲੀ ਗੱਲ ਹੈਗੀ ਕਿ ਫਰੀਦਕੋਟ ਪੁਲਿਸ ਨੂੰ ਇਹ ਸੌਭਾਗਿਆ ਪ੍ਰਾਪਤ ਹੋਇਆ ਹੈ। ਤਾਂ ਅਸੀਂ ਅ, ਜਿਵੇਂ ਹਰ ਸਾਲ ਬਾਬਾ ਫਰੀਦ ਸਾਹਿਬ ਦਾ ਆਗਮਨ ਪੁਰਬ ਵੀ ਅਸੀਂ ਇੱਥੇ ਮਨਾਉਂਦੇ ਹਾਂ, ਤੇ ਫਰੀਦਕੋਟ ਦੀ ਜਿਹੜੀ ਧਰਤੀ ਹੈ, ਉਹ 'ਚ ਹੀ ਇੱਕ ਇਹ ਭਗਤੀ ਔਰ ਇਹ ਸੈਂਟੀਮੈਂਟ ਬਹੁਤ ਜ਼ਿਆਦਾ ਹੈ। ਤਾਂ ਪੂਰੀ ਫੋਰਸ 'ਚ ਵੀ ਇਹ ਸੈਂਟੀਮੈਂਟ ਬਹੁਤ ਜ਼ਿਆਦਾ ਹੈ ਤੇ ਸਾਡੇ ਪ੍ਰੋਪਰ ਰੂਟ ਅਰੇਂਜਮੈਂਟਸ ਨੇ, ਟੈਕਨੀਕਲ ਸਰਵੇਲੈਂਸ ਵੀ ਅਸੀਂ ਰੱਖੀ ਹੋਈ ਹੈ, ਡਰੋਨਸ ਰਾਹੀਂ ਅਸੀਂ ਮੋਨੀਟਰ ਕਰ ਰਹੇ ਨੇ ਤੇ ਸਾਡੇ ਸਾਰੇ ਸੀਨੀਅਰ ਆਫੀਸਰਸ ਇਸ ਵੇਲੇ। ਹਾਂਜੀ, ਇਹ ਸ- ਪੂਰੇ ਪ੍ਰਬੰਧ ਇੱਥੇ ਕੀਤੇ ਗਏ ਨੇ ਔਰ ਸਾਨੂੰ ਤਾਂ ਇਹ ਵੀ ਸੁਭਾਗ ਪ੍ਰਾਪਤ ਹੋਇਆ ਹੈ ਕਿ ਪਾਲਕੀ ਸਾਹਿਬ ਦਾ ਜਿਹੜਾ ਸਿਕਿਉਰਿਟੀ ਬਾਕਸ ਦੀ ਡਿਊਟੀ ਹੈ, ਉਹ ਸ਼੍ਰੀ ਅਨੰਦਪੁਰ ਸਾਹਿਬ ਤੱਕ ਫਰੀਦਕੋਟ ਪੁਲਿਸ ਦੀ ਡਿਊਟੀ ਲਗਾਈ ਗਈ ਹੈ। ਤਾਂ ਅ, ਅਸੀਂ ਉਹਨੂੰ ਪੂਰੀ ਵਧੀਆ ਤਰੀਕੇ ਨਾਲ ਕਰਾਂਗੇ।
ਅ, ਮੈਂ ਧੰਨਵਾਦ ਕਰਾਂਗੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ, ਜਿਨ੍ਹਾਂ ਨੇ ਇਹ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜੋ ਲਾਸਾਨੀ ਸ਼ਹਾਦਤ ਸੀ, ਉਹਦਾ ਮੈਸੇਜ ਸੀ ਜੋ ਉਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਦੇਣ ਦੇ ਲਈ ਇਹ ਵੱਡਾ ਉਪਰਾਲਾ ਕੀਤਾ ਔਰ ਅਸੀਂ ਉਹਦੇ ਵਿੱਚ ਸਫਲ ਵੀ ਹੋ ਰਹੇ ਹਾਂ। ਮੈਂ ਸਮੂਹ ਸੰਗਤ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦੀ ਹਾਂ ਕਿ ਵੱਧ ਚੜ੍ਹ ਕੇ ਉਹਨਾਂ ਨੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਲੈਣ ਦੇ ਲਈ ਇਸ ਵਿੱਚ ਸ਼ਿਰਕਤ ਕੀਤੀ ਹੈ। ਬਹੁਤ ਵਡਭਾਗਾ ਦਿਨ। ਮੈਂ ਕਹਾਂਗੀ ਕਿ ਸ਼ਹਿਰ ਵੱਡੇ ਹੋਣ ਨਾਲ ਫਰਕ ਨਹੀਂ ਹੁੰਦਾ, ਜਦੋਂ ਮਹਾਨ ਗੁਰੂਆਂ ਪੀਰਾਂ ਦੀ ਜਿਹੜੀ ਧਰਤੀ ਹੁੰਦੀ ਹੈ ਉਹੀ ਵੱਡੀ ਹੁੰਦੀ ਹੈ। ਸੋ ਅੱਜ ਅਸੀਂ ਬਾਬਾ ਸ਼ੇਖ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੋਂ ਇਹ ਜੋ ਨਗਰ ਕੀਰਤਨ ਸ਼ੁਰੂ ਹੋ ਰਿਹਾ ਸੀ, ਆਪਣੇ ਆਪ ਨੂੰ ਵੀ ਵਡਭਾਗਾ ਮੰਨਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੀ ਕਿਰਪਾ ਔਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਦਾ ਸਦਕਾ ਇਹ ਜਿਹੜਾ ਅੱਸੀ ਅੱਸੀ ਸਾਲ ਦੇ ਬਜ਼ੁਰਗਾਂ ਨੇ ਜਿਹੜਾ ਸਥਾਨ ਦੇ ਦਰਸ਼ਨ ਨਹੀਂ ਸੀ ਕੀਤੇ, ਉਹਨੇ ਆਪ ਕਿਰਪਾ ਕਰਕੇ ਬਾਬਾ ਜੀ ਨੇ ਸਾਨੂੰ ਦਰਸ਼ਨ ਦਿੱਤੇ ਆ। ਸੋ ਅਸੀਂ ਸਾਰੇ ਵਡਭਾਗੇ ਆ ਔਰ ਪੰਜਾਬ ਸਰਕਾਰ ਦੇ ਵੀ ਧੰਨਵਾਦੀ, ਜਿਨ੍ਹਾਂ ਨੇ ਸਾਨੂੰ ਇਸ ਨਗਰ ਕੀਰਤਨ ਦਾ ਹਿੱਸਾ ਬਣਨ ਦਾ ਮਾਣ ਬਖਸ਼ਿਆ। ਔਰ ਲੱਗੇ ਹੋਏ ਜੀ ਸਾਰੇ, ਬਾਬਾ ਜੀ ਕਿਰਪਾ ਕਰਨ। ਉੱਥੇ ਵੀ ਸੇਵਾਦਾਰ ਤੇ ਗਏ ਹੋਏ ਆ, ਪਹਿਲਾਂ ਵੀ ਸੇਵਾ ਕਰਨ ਬੰਦੇ ਗਏ ਹੋਏ ਆ।
ਦੇਖੋ ਜੀ, ਗੁਰੂ ਤੇਗ ਬਹਾਦਰ ਜੀ ਦਾ ਜੋ ਬਲੀਦਾਨ ਹੋਇਆ ਸੀ, ਉਹ ਮਨੁੱਖਤਾ ਵਾਸਤੇ, ਹਿੰਦੂ ਧਰਮ ਵਾਸਤੇ ਹੋਇਆ ਸੀ। ਔਰ ਹਿੰਦੂ ਧਰਮ ਜਿਹੜਾ ਹੈਗਾ, ਸਮੁੱਚਾ ਸਾਡਾ ਸਨਾਤਨ ਧਰਮ ਜਿਹੜਾ ਹੈਗਾ, ਸਦਾ ਇਸ ਸ਼ਹਾਦਤ ਨੂੰ ਪ੍ਰਣਾਮ ਕਰਦਾ ਔਰ ਸਦਾ ਸਜਦਾ ਕਰਦਾ ਉਹਨਾਂ ਗੁਰੂਆਂ ਦੇ ਅੱਗੇ। ਔਰ ਬਾਬਾ ਫਰੀਦ ਧਰਤੀ ਤੇ ਆ ਕੇ ਜੋ ਅੱਜ ਕੀਰਤਨ ਇੱਥੋਂ ਚੱਲਿਆ, ਫਰੀਦਕੋਟ ਵਾਸੀਆਂ ਨੂੰ ਇਹ ਮਾਣ ਪ੍ਰਾਪਤ ਹੋਇਆ ਕਿ ਉਹਨਾਂ ਨੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਇੱਥੋਂ ਸਨਮਾਨ ਕਰਕੇ, ਪ੍ਰਣਾਮ ਕਰਕੇ ਇੱਥੋਂ ਵਿਦਾ ਕੀਤਾ, ਅਨੰਦਪੁਰ ਸਾਹਿਬ ਨੂੰ ਜਾ ਰਹੇ ਆ।
ਹਾਂਜੀ, ਬਿਲਕੁਲ। ਅੱਜ ਬਾਬਾ ਫਰੀਦ ਦੀ ਪਵਿੱਤਰ ਧਰਤੀ ਵਿੱਚੋਂ ਜ਼ਿਲ੍ਹਾ ਫਰੀਦਕੋਟ ਵਿੱਚ ਜਿਹੜਾ ਸ਼ਹੀਦੀ ਦਿਵਸ ਸੀਗਾ ਤਿੰਨ ਸੌ ਪੰਜਾਹ ਸਾਲਾ ਗੁਰੂ ਮਹਾਰਾਜ ਜੀ ਦਾ, ਗੁਰੂ ਜੀ ਨੇ ਧਰਮ ਦੀ ਰੱਖਿਆ ਲਈ ਆਪਦਾ ਸੀਸ ਵਾਰਿਆ। ਅੱਜ ਉਸ ਨੂੰ ਦਿਨ ਨੂੰ ਸਾਰੇ ਹੀ ਨਤਮਸਤਕ ਹੋ ਰਹੇ ਹਨ, ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰ ਰਹੇ ਹਨ ਅਤੇ ਲੋਕਾਂ ਨੂੰ ਅਪੀਲ ਕਰ ਰਹੇ ਹਨ, ਗੁਰੂ ਜੀ ਦੀ ਜਿਹੜੀ ਸ਼ਹਾਦਤ ਆ ਇਸ ਨੂੰ ਯਾਦ ਰੱਖਿਆ ਜਾਵੇ ਤੇ ਚੰਗੀ ਨੇਕ ਨੀਤੀ ਨਾਲ ਆਪਣਾ ਜੀਵਨ ਵਰਸਿਆ ਜਾਵੇ ਜੀ।
ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਥਾਕਾ। ਤਿਲਕ ਦੀ ਤੇ ਜੰਜੂ ਦੀ ਰਾਖੀ ਕਰਨ ਵਾਲੇ ਮਹਾਨ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਨੂੰ, ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਦੀ ਲਾਸਾਨੀ ਜਿਹੜੀ ਸ਼ਹਾਦਤ ਮਹਾਨ ਹੋਈ ਹੈ, ਜਿਹੜੀ ਕਦੇ ਭੁੱਲੀ ਨਹੀਂ ਜਾ ਸਕਦੀ, ਉਹਦੇ ਵਿੱਚ ਕਿਲ੍ਹਾ ਮੁਬਾਰਕ ਫਰੀਦਕੋਟ ਤੋਂ ਅੱਜ ਇੱਕ ਨਗਰ ਕੀਰਤਨ ਦਾ ਆਗਾਜ਼ ਹੋਇਆ, ਜਿਹੜਾ ਕਿ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇਗਾ। ਫਰੀਦਕੋਟ ਦੀਆਂ ਸੰਗਤਾਂ ਦੇ ਵਿੱਚ, ਬੱਚਿਆਂ ਦੇ ਵਿੱਚ, ਬ੍ਰਾਹਮਣ ਸਭਾ, ਹੋਰ ਸਮਾਜ ਸੇਵੀ ਸੰਸਥਾਵਾਂ ਨੇ ਅੱਜ ਭਾਈ ਕਨ੍ਹਈਆ ਚੌਂਕ ਦੇ ਵਿੱਚ ਪੰਜ ਪਿਆਰਿਆਂ ਦੀ ਅਗਵਾਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਵਿੱਚ ਪਹੁੰਚ ਰਹੇ ਨਗਰ ਕੀਰਤਨ ਦਾ ਸਵਾਗਤ ਕਰਨ ਵਾਸਤੇ ਪੰਜਾਂ ਪਿਆਰਿਆਂ ਨੂੰ ਜਿਹੜੇ ਹੈ ਸਿਰੋਪਾ ਭੇਂਟ ਕਰਨਾ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਰੁਮਾਲਾ ਭੇਂਟ ਕਰਨਾ। ਸੋ ਸਾਡੀ ਸਿੱਖ ਕੌਮ ਦਾ ਇਹ ਸਿਧਾਂਤ ਰਿਹਾ ਹੈ, ਜਿਹਦੇ ਵਿੱਚ ਕਿ ਇਹ ਕਿਹਾ ਵੀ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸਾ ਬਾਹਰਾ ਜੀਓ। ਸਮਾਜ ਨੂੰ, ਮਨੁੱਖਤਾ ਨੂੰ, ਸੰਗਤਾਂ ਨੂੰ ਸੁਨੇਹਾ ਦਿੰਦਾ ਇਹ ਸਮਾਜ ਤੇ ਸਾਡੀ ਨੌਜਵਾਨੀ ਨੂੰ ਜਿਹੜਾ ਹੈ ਇਹਦੇ ਬਾਰੇ ਦੱਸਿਆ ਜਾ ਰਿਹਾ ਵੀ ਇਹ ਸਾਡੀਆਂ ਜਿਹੜੀਆਂ ਸ਼ਹਾਦਤਾਂ ਹੋਈਆਂ ਨੇ ਉਹ ਸਮਾਜ ਲਈ ਹੋਈਆਂ, ਮਨੁੱਖਤਾ ਲਈ ਹੋਈਆਂ ਨੇ। ਸੋ ਸਾਨੂੰ ਸਾਰਿਆਂ ਨੂੰ ਅੱਜ ਇਹ ਚੰਗਾ ਲੱਗਦਾ ਵੀ ਅਸੀਂ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਸੀਐਮ ਸਾਹਿਬ ਦਾ ਸਪੈਸ਼ਲੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੂੰ ਇਸ ਸੁਭਾਗਾ ਮੌਕਾ ਸਾਨੂੰ ਫਰੀਦਕੋਟ ਨੂੰ ਬਖਸ਼ਿਆ। ਸੋ ਪੂਰੀ ਸ਼ਰਧਾ ਨਾਲ, ਭਾਵਨਾ ਨਾਲ ਸੰਗਤ ਇੱਥੇ ਪਹੁੰਚੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਫਰੀਦਕੋਟ ਵਾਸੀਆਂ ਨੇ ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰਨ ਲਈ ਕਾਫੀ ਅਰੇਂਜਮੈਂਟ ਕੀਤੇ, ਸੋ ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਮਿਹਰ ਕਰੇ, ਉਹਨਾਂ ਦੇ ਮਿਹਰ ਭਰੇ ਹੱਥ ਰੱਖੇ।
ਇੰਨੀ ਕਿ ਬੇਹੱਦ ਖੁਸ਼ੀ ਮਹਿਸੂਸ ਹੋ ਰਹੀ ਹੈ, ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ। ਲੋਕ ਫਰੀਦਕੋਟ ਦੇ ਵਿੱਚ ਬਹੁਤ ਸ਼ਰਧਾ ਪੂਰਵਕ ਜਿਹੜੇ ਆ ਆਪਣੇ ਨਗਰ ਕੀਰਤਨ ਦੀ ਸ਼ਾਨ ਬਣ ਰਹੇ ਆ। ਸਾਰਿਆਂ ਦੇ ਦਿਲਾਂ 'ਚ ਬਹੁਤ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ। ਬਾਬਾ ਫਰੀਦ ਜੀ ਦੀ ਇਸ ਅਪਾਰ ਕਿਰਪਾ ਦਾ ਜਿਹੜਾ ਸਭ ਲਾਹਾ ਲੈ ਰਹੇ।
ਮੈਂ ਸਮਝਦਾ ਜੀ ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ, ਬਹੁਤ ਵਧੀਆ ਇਨੀਸ਼ੀਏਟਿਵ ਹੈ। ਗੁਰੂ ਤੇਗ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਹੈ, ਉਹਨੂੰ ਕੋਈ ਵੀ ਜਿਹੜਾ ਹੈਗਾ ਉਹਨੂੰ ਉਹ ਤੋਂ ਮੁਨਕਰ ਨਹੀਂ ਹੋ ਸਕਦਾ, ਔਰ ਉਹਨਾਂ ਦੀ ਜਿਹੜੀ ਸ਼ਹਾਦਤ ਆ ਉਹਨਾਂ ਨੂੰ ਸ਼ਬਦਾਂ ਦੇ ਵਿੱਚ ਆਪਾਂ ਨਾਪ ਤੇ ਤੋਲ ਨਹੀਂ ਸਕਦੇ। ਔਰ ਇਸ ਇਹੋ ਜਿਹੇ ਸ਼ਹੀਦੀ ਸਮਾਗਮਾਂ ਤੇ ਮੈਂ ਸਮਝਦਾ ਹਰੇਕ ਸਰਕਾਰ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ। ਔਰ ਅੱਜ ਫਰੀਦਕੋਟ ਦੇ ਵਿੱਚ ਤੁਸੀਂ ਦੇਖ ਰਹੇ ਹੋ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ, ਔਰ ਮੇਰੀ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਇਸੇ ਤਰ੍ਹਾਂ ਤੇਈ ਤੋਂ ਪੱਚੀ ਦੌਰਾਨ ਜਿਹੜਾ ਅਨੰਦਪੁਰ ਸਾਹਿਬ ਵਿਖੇ ਸਮਾਗਮ ਉਹ ਤੋਂ ਵੱਧ ਚੜ੍ਹ ਕੇ ਹਿੱਸਾ ਪਾਓ ਔਰ ਆਪਣੇ ਮਾਂ-ਬਾਪ ਨੂੰ, ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਉੱਥੇ ਲੈ ਕੇ ਜਾਓ। ਇਸ ਨਗਰ ਤੇ ਬਾਬਾ ਫਰੀਦ ਜੀ ਦੀ ਅਪਾਰ ਕਿਰਪਾ, ਮੈਂ ਸਮਝਦਾ ਬਾਬਾ ਫਰੀਦ ਜੀ ਦੀ ਅਪਾਰ ਕਿਰਪਾ ਕਰਕੇ ਸਭ ਕੁਝ ਹੋਇਆ, ਔਰ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਉਹਨਾਂ ਨੇ ਫਰੀਦਕੋਟ ਜ਼ਿਲ੍ਹੇ ਨੂੰ ਚੁਣਿਆ। ਬਹੁਤ ਬਹੁਤ ਧੰਨਵਾਦ।
ਇਹ ਤਾਂ ਗੁਰੂ ਸਾਹਿਬ ਦਾ ਜੋਤੀ ਜੋਤ ਸਮਾਉਣ ਦਾ ਜੋ ਗੁਰਪੁਰਬ ਆ, ਇਹ ਸਾਡਾ ਫਰਜ਼ ਬਣਦਾ ਏ ਕਿ ਇਹਦੇ ਵਿੱਚ ਸ਼ਮੂਲੀਅਤ ਕਰਨੀ। ਉਹ ਇਹਦੇ ਵਿੱਚ ਕੋਈ ਕਿਸੇ ਦਾ ਕੋਈ ਮੁਹਤਾਜਗੀ ਜਾਂ ਕੋਈ ਹੋਰ ਕੁਛ ਨਹੀਂ ਹੈਗਾ। ਇਹ ਤਾਂ ਗੁਰੂ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜੋ ਐਡੀ ਵੱਡੀ ਸ਼ਹਾਦਤ ਦਿੱਤੀ ਆ। ਤਿਲਕ ਜੰਜੂ ਰਾਖਾ ਪ੍ਰਭ ਦਾਕਾ ਕੀਨੋ ਬੜੋ ਕਲੂ ਮੈਂ ਸਾਕਾ ਤਰਮੇ ਸਾਕਾ ਜਿਨਕੀ ਸੀਸ ਦਿਆ ਪਰ ਸਿਰ ਨਾ ਦਿਆ। ਉਹਨਾਂ ਦਾ ਕਿੰਨਾ ਕੁ ਸ਼ੁਕਰਾਨਾ ਕਰੀਏ, ਕਿੰਨੇ ਕੁ ਗੁਣ ਗਾਈਏ, ਤੇ ਨਾ ਅਸੀਂ ਸ਼ੁਕਰਾਨਾ ਕਰ ਸਕਦੇ, ਨਾ ਉਹਨਾਂ ਦੇ ਗੁਣ ਗਾਏ ਜਾ ਸਕਦੇ ਆ। ਪਰ ਸਤਿਗੁਰੂ ਸਾਰੇ ਸੰਗਤਾਂ ਦੇ ਉੱਤੇ ਮਿਹਰ ਭਰੀ ਦ੍ਰਿਸ਼ਟੀ ਰੱਖਣ, ਖਾਲਸੇ ਪੰਥ ਨੂੰ ਚੜ੍ਹਦੀ ਕਲਾ ਬਖਸ਼ਣ। ਤੇ ਚੈਨਲ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ ਸਾਰਾ ਦਾਸ ਦੀ ਅਗਵਾਈ ਵਿੱਚ ਸਾਰਾ ਨਗਰ ਕੀਰਤਨ ਚੱਲ ਰਿਹਾ ਹੈ ਔਰ ਇੱਥੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਸਾਰੀ ਜੋ ਗੁਰੂ ਸਾਹਿਬ ਨੇ ਸੇਵਾ ਝੋਲੀ 'ਚ ਪਾਈ ਆ, ਉਹ ਡਿਊਟੀ ਆਪਾਂ ਨਿਭਾਵਾਂਗੇ।
ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਔਰ ਬਾਬਾ ਫਰੀਦ ਦੀ ਧਰਤੀ ਤੋਂ ਉਹਨਾਂ ਦੇ ਸ਼ਹੀਦੀ ਦਿਹਾੜੇ ਲਈ ਜੋ ਵੀ ਨਗਰ ਕੀਰਤਨ ਜਾ ਰਿਹਾ, ਉਸ ਲਈ ਮੈਂ ਬਹੁਤ, ਮੈਂ ਕਹਿੰਦੀ ਹਾਂ ਪੂਰਾ ਫਰੀਦਕੋਟ ਜਿਹੜੇ ਨਿਵਾਸੀ ਨੇ ਉਹ ਬਹੁਤ ਵਡਭਾਗੇ ਨੇ ਜਿਨ੍ਹਾਂ ਨੂੰ ਕਿ ਇਹ ਬਹੁਤ ਵੱਡੀ ਸੇਵਾ ਜਿਹੜੀ ਉਹ ਨਗਰ ਕੀਰਤਨ। ਮੈਂ ਕਹਿੰਦੀ ਹਾਂ ਵੀ ਵਿਧਾਇਕ ਦੀ ਨਹੀਂ ਹੈਗੀ, ਇਹ ਬਾਬਾ ਫਰੀਦ ਦੀ ਅਪਾਰ ਕਿਰਪਾ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਅਪਾਰ ਕਿਰਪਾ ਹੈ ਫਰੀਦਕੋਟ ਵਾਸੀਆਂ ਤੇ।
ਸਮੂਹ ਸਾਧ ਸੰਗਤ ਜੀ ਜਿੰਨੇ ਵੀ ਹੈਗੇ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਹਿੰਦ ਦੀ ਚਾਦਰ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਇਹ ਸ਼ਹੀਦੀ ਦਿਹਾੜਾ ਹੈ, ਇਹ ਸਿਰਫ ਇੱਕ ਇੱਕ ਕੌਮ ਵਾਸਤੇ ਨਹੀਂ, ਇਹ ਸਾਰਿਆਂ ਵਾਸਤੇ ਹੈ। ਔਰ ਕੀ ਹਿੰਦੂ, ਕੀ ਸਿੱਖ, ਕੀ ਮੁਸਲਮਾਨ, ਕੀ ਈਸਾਈ, ਸਾਨੂੰ ਸਾਰਿਆਂ ਨੂੰ ਉਹਨਾਂ ਦੀ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹੋਏ, ਨਤਮਸਤਕ ਹੁੰਦੇ ਹੋਏ ਸਾਨੂੰ ਸਾਰਿਆਂ ਨੂੰ ਉੱਥੇ ਅਨੰਦਪੁਰ ਸਾਹਿਬ ਪਹੁੰਚਣਾ ਚਾਹੀਦਾ। ਔਰ ਮੈਂ ਅਪੀਲ ਕਰਦਾ ਸਮਸ ਸਮੂਹ ਸਾਧ ਸੰਗਤ ਜੀ ਨੂੰ ਕਿ ਉਹ ਤੇਈ, ਚੌਵੀ, ਪੱਚੀ ਜਿਹੜਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜੇ ਇਹ ਪ੍ਰੋਗਰਾਮ ਚੱਲਦੇ ਨੇ, ਉਹਦਾ ਉਹਨਾਂ 'ਚ ਹਾਜ਼ਰੀ ਭਰਨ।
ਦੂਜੀ ਗੱਲ, ਮੈਂ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਕਿ ਜਿਨ੍ਹਾਂ ਦੀ ਸ਼ਰਧਾ ਭਾਵਨਾ ਸਮੁੱਚੀ ਸਰਕਾਰ ਇਸ ਸਮੇਂ ਇਹ ਜਿਹੜਾ ਸ਼ਹੀਦੀ ਦਿਹਾੜਾ ਮਨਾਉਣ, ਜਿਹੜਾ ਸ਼ਹੀਦੀ ਦਿਹਾੜਾ ਹੈ, ਇਹਨੂੰ ਸਮਰਪਿਤ ਜਿਹੜੇ ਸਮਾਗਮ ਨੇ, ਧਾਰਮਿਕ ਪ੍ਰੋਗਰਾਮ ਨੇ, ਨਗਰ ਕੀਰਤਨ ਅੱਜ ਜਿਵੇਂ ਆਪਣੇ ਫਰੀਦਕੋਟ ਸਾਹਿਬ ਤੋਂ ਚੱਲਿਆ ਔਰ ਫਿਰੋਜ਼ਪੁਰ, ਮੋਗਾ, ਉਸ ਤੋਂ ਅਗਲੇ ਸ਼ਹਿਰਾਂ ਦੇ ਵਿੱਚ ਹੁੰਦਾ ਹੋਇਆ ਅਨੰਦਪੁਰ ਸਾਹਿਬ ਪਹੁੰਚੇਗਾ। ਆਲ ਓਵਰ ਪੰਜਾਬ ਦੇ ਵਿੱਚ ਟੋਟਲ ਜਿਹੜੇ ਚਾਰ ਕੀਰਤਨ ਨਗਰ ਕੀਰਤਨ ਨੇ, ਉਹ ਆਰੰਭ ਹੋਏ ਨੇ। ਔਰ ਦੇਖੋ, ਪਹਿਲੀ ਵਾਰੀ ਦੇਸ਼ ਦੇ ਇਤਿਹਾਸ ਦੇ ਵਿੱਚ ਹੋ ਰਿਹਾ, ਪੰਜਾਬ ਦੇ ਇਤਿਹਾਸ ਦੇ ਵਿੱਚ ਹੋ ਰਿਹਾ ਕਿ ਇੱਕ ਵਿਸ਼ੇਸ਼ ਸਪੈਸ਼ਲ ਇਜਲਾਸ ਸੈਸ਼ਨ ਹੈ, ਉਹ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸਮਰਪਿਤ, ਉਹਨਾਂ ਨੂੰ ਨਤਮਸਤਕ ਹੁੰਦੇ ਪੰਜਾਬ ਵਿਧਾਨ ਸਭਾ ਦਾ ਇੱਕ ਦਿਨ ਦਾ ਜਿਹੜਾ ਸੈਸ਼ਨ ਹੈ, ਉਹ ਅਨੰਦਪੁਰ ਸਾਹਿਬ ਹੋ ਰਿਹਾ। ਗੁਰੂ ਸਾਹਿਬ ਦੀ ਸਵਾਰੀ ਜਿੱਥੋਂ ਵੀ ਲੰਘਦੀ ਹੈ, ਉਤਸ਼ਾਹ ਗੁਰੂ ਸਾਹਿਬ ਦੇ ਦਰਸ਼ਨ ਦੀਦਾਰ ਦਾ ਸੰਗਤਾਂ ਨੂੰ ਚਿਰਾਂ ਤੋਂ ਸੀਗਾ, ਹੈਗਾ ਔਰ ਰਹਿੰਦੀ ਦੁਨੀਆ ਤੱਕ ਰਹੇਗਾ। ਸੋ ਗੁਰੂ ਸਾਹਿਬ ਜੀ ਦੀ ਜਿੱਥੇ ਜਿੱਥੇ ਸਵਾਰੀ ਜਿਹੜੀ ਹੈਗੀ ਨਿਕਲੇਗੀ, ਸੰਗਤਾਂ ਗੁਰ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਸੜਕਾਂ ਤੇ ਹੱਥਾਂ 'ਚ ਫੁੱਲ ਲੈ ਕੇ, ਰੁਮਾਲੇ ਸਾਹਿਬ ਲੈ ਕੇ ਔਰ ਜਿਹੜੇ ਸਾਡੇ ਪੰਜ ਪਿਆਰੇ ਸਜੇ ਨੇ, ਉਹਨਾਂ ਦੇ ਸਤਿਕਾਰ ਦੇ ਵਿੱਚ ਉਹਨਾਂ ਨੂੰ ਸਰੋਪਾਊ ਭੇਟ ਕਰਨ ਵਾਸਤੇ ਸੰਗਤਾਂ ਸੜਕਾਂ ਤੇ ਗੁਰੂ ਸਾਹਿਬ ਦਾ ਇੰਤਜ਼ਾਰ ਕਰ ਰਹੀਆਂ।
ਬਿਲਕੁਲ, ਸਾਡੀ ਵੀ ਪੂਰੀ ਕੋਸ਼ਿਸ਼ ਹੈ ਕਿ ਜੇ ਗੁਰੂ ਸਾਹਿਬ ਜੀ ਦੀ ਯਾਤਰਾ ਹੈ, ਇਹ ਨਿਰਵਿਘਨ ਨਿਕਲੇ। ਸਾਡੇ ਤਿਆਰੀਆਂ ਮੁਕੰਮਲ ਨੇ, ਪੁਖਤਾ ਤਿਆਰੀਆਂ ਹੈਗੀ ਨੇ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਸਿਵਲ ਪ੍ਰਸ਼ਾਸਨ ਵੱਲੋਂ। ਨਾਲੇ ਸਾਡੇ ਜਨਤਾ ਦਾ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਇਸ ਕੰਮ ਨੂੰ ਲੈ ਕਰ ਤੇ ਬੜੀ ਮਾਣ ਦੀ ਗੱਲ ਹੈ, ਸਾਡਾ ਸੁਭਾਗਿਆ ਹੈ ਕਿ ਆਪਣੀ ਨੌਕਰੀ ਦੇ ਅੰਦਰ ਆਪਾਂ ਇਹ ਦਿਹਾੜਾ, ਸ਼ੁਭ ਦਿਹਾੜਾ ਦੇਖ ਰਹੇ ਹਾਂ ਤੇ ਸਾਡੇ ਜਿਹੜੇ ਨਗਰ ਵਾਸੀ ਹੈ, ਉਹਨਾਂ ਦੇ ਵਿੱਚ ਵੀ ਉਤਸ਼ਾਹ ਬਹੁਤ ਹੈਗਾ। ਬਹੁਤ ਬਹੁਤ ਧੰਨਵਾਦ। ਬਿਲਕੁਲ ਬਿਲਕੁਲ ਸਹੀ ਸਤਵਚਨ ਹੈ ਤੇ ਮੈਂ ਆਸ ਕਰਦੀ ਹਾਂ ਐਵੇਂ ਹੀ ਆਪਾਂ ਜਿਹੜਾ ਹੈਗਾ ਸਿੱਖੀ ਪੰਥ ਦੀ ਜਿਹੜੀ ਸਿੱਖਿਆ ਹੈਗਾ, ਉਸ ਦੇ ਉੱਤੇ ਆਪਾਂ ਨਿਸ਼ਠਿਰ ਰਹੀਏ।
ਹਾਂਜੀ, ਇਹ ਸਰਕਾਰੀ ਪ੍ਰਾਇਮਰੀ ਸਕੂਲ ਫਿਰੋਜ਼ਸ਼ਾਹ ਦੇ ਬੱਚੇ ਆ ਜੀ। ਅੱਜ ਨਗਰ ਕੀਰਤਨ ਤੇ ਅ, ਅੱਗੋਂ ਰਿਸੀਵ ਕਰਨ ਵਾਸਤੇ ਫਿਰੋਜ਼ਪੁਰ ਜ਼ਿਲ੍ਹੇ ਵੱਲੋਂ ਆਏ ਆ। ਇਹ ਚੌਦਾਂ ਸਾਲਾਂ ਤੋਂ ਤਿਆਰ ਟੀਮ ਹੈ, ਪੰਜਾਬ ਦੀ ਇੱਕੋ ਇੱਕ ਪ੍ਰਾਇਮਰੀ ਸਕੂਲਾਂ ਦੀ ਟੀਮ ਹੈ ਜੀ। ਬਹੁਤ ਅੱਛੀ ਟੀਮ ਹੈ ਸਾਡੇ ਕੋਲ ਜੀ।
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਸਾਡੀ ਜ਼ਿੰਦਗੀ ਵਿੱਚ ਜਿਹੜਾ ਇਹ ਸ਼ਹੀਦੀ ਦਿਹਾੜਾ ਆਇਆ, ਉਹ ਅਸੀਂ ਸਾਰੇ ਰਲ ਕੇ ਗੁਰੂ ਸਾਹਿਬ ਜੀ ਨੇ ਜਿਵੇਂ ਸਾਨੂੰ ਦੂਸਰਾ ਦਇਆ ਦਾ, ਸੰਤੋਖ ਦਾ ਸੰਦੇਸ਼ ਦਿੱਤਾ, ਸੋ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਇਹ ਗੁਰਪੁਰਬ ਹੈ ਬੜੀ ਧੂਮਧਾਮ ਨਾਲ ਮਨਾਉਣਾ ਚਾਹੀਦਾ, ਕਿਉਂਕਿ ਇਹ ਹੈ ਸਾਡੀ ਜ਼ਿੰਦਗੀ ਵਿੱਚ ਪਹਿਲਾ ਗੁਰਪੁਰਬ ਹੈ ਜਿਹੜਾ ਅਸੀਂ ਮਨਾ ਰਹੇ ਹਾਂ ਜੀ।
ਬਹੁਤ ਅੱਛੇ ਤਰੀਕੇ ਨਾਲ ਅਸੀਂ ਨਗਰ ਕੀਰਤਨ ਨੂੰ ਇਸ ਜਗ੍ਹਾ ਤੱਕ ਲੈ ਆਏ ਹਾਂ। ਪੁਲਿਸ ਐਂਡ ਪ੍ਰਸ਼ਾਸਨ ਦੋਨੋਂ ਜਣੇ ਇਕੱਠੇ ਮਿਲ ਕੇ ਹੀ ਕੰਮ ਕਰਦੇ ਆ ਹਮੇਸ਼ਾ। ਅੱਜ ਵੀ ਦੋਨੋਂ ਟੀਮਸ ਇਕੱਠੀਆਂ ਨੇ। ਤੋਂ ਅੱਗੇ ਡਿਸਟ੍ਰਿਕਟ ਫਿਰੋਜ਼ਪੁਰ ਵਾਲੀ ਟੀਮ ਲੈ ਜਾਏਗੀ ਜੀ ਅੱਗੇ।
ਬਹੁਤ ਹੀ ਜ਼ਿਆਦਾ ਖੁਸ਼ੀ ਮਿਲੀ ਹੈ ਜੀ ਅੱਜ ਦੇ ਦਿਨ ਤੇ। ਗੁਰੂ ਮਹਾਰਾਜ ਸਭ ਤੇ ਕਿਰਪਾ ਬਣਾਈ ਰੱਖੇ, ਇਹ ਜੀ ਦਿਨ ਰੋਜ਼-ਰੋਜ਼ ਆਉਣ ਸਾਡੇ ਲਈ, ਗੁਰਸਿੱਖ ਪਰਿਵਾਰਾਂ ਲਈ। ਧੰਨ ਹੈ ਗੁਰੂ ਮਹਾਰਾਜ ਦੇ ਜਿਨ੍ਹਾਂ ਨੇ ਸਾਨੂੰ ਇੰਨਾ ਖੁਸ਼ੀ ਦਾ ਦਿਨ ਲਿਆਂਦਾ ਸਾਡੇ ਲਈ।
ਬਹੁਤ ਬਹੁਤ ਖੁਸ਼ ਹਾਂ ਜੀ।
ਬਹੁਤ ਵਧੀਆ ਲੱਗ ਰਿਹਾ ਜੀ। ਬਾਕੀ ਇਹ ਚਾਹੀਦਾ ਨਗਰ ਦੇ ਵਿੱਚ, ਪਿੰਡਾਂ ਦੇ ਵਿੱਚ ਜੀ।
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ।
ਬਹੁਤ ਵਧੀਆ ਲੱਗ ਰਿਹਾ ਜੀ। ਹਾਂਜੀ ਹਾਂਜੀ, ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦਰਸ਼ਨਾਂ ਲਈ ਸੰਗਤ ਖੜੀ ਹੈ ਜੀ।
ਬਹੁਤ ਵਧੀਆ ਸਰ, ਬਹੁਤ ਵਧੀਆ ਲੱਗ ਰਿਹਾ ਕਿ ਮਤਲਬ ਨਗਰ ਕੀਰਤਨ ਆ ਰਿਹਾ ਇੱਦਾਂ ਕਿਲ੍ਹੇ ਦੇ ਵਿੱਚੋਂ ਚੱਲ ਕੇ, ਤੇ ਬਹੁਤ ਖੁਸ਼ੀ ਆ ਕਿ ਅਸੀਂ ਮਤਲਬ ਇਹਦਾ ਹਿੱਸਾ ਬਣੇ ਆ, ਸਾਨੂੰ ਦਰਸ਼ਨ ਹੋਣਗੇ ਸੰਗਤ ਦੇ। ਅਸੀਂ ਬਹੁਤ ਮਤਲਬ ਵਧੀਆ ਮਹਿਸੂਸ ਕਰਦੇ ਹਾਂ ਕਿਉਂਕਿ ਜਿਹੜੀ ਬਾਬਾ ਫਰੀਦ ਦੀ ਧਰਤੀ ਆ, ਅਸੀਂ ਉੱਥੋਂ ਦੇ ਵਸਨੀਕ ਆ, ਇਹ ਸਾਡਾ ਪਿੰਡ ਆ ਤੇ ਸਾਨੂੰ ਬਹੁਤ ਮੈਂ ਮਾਣ ਮਹਿਸੂਸ ਹੁੰਦਾ ਕਿ ਸਾਡੇ ਪਿੰਡ ਦੇ ਵਿੱਚੋਂ ਦੀ ਯਾਨੀ ਕਿ ਨਗਰ ਕੀਰਤਨ ਲੰਘ ਕੇ ਚੱਲਿਆ। ਬਹੁਤ ਸਾਡੇ ਲਈ ਬਹੁਤ ਮਾਣ ਦੀ ਗੱਲ ਆ ਤੇ ਬਹੁਤ ਖੁਸ਼ੀ ਦੀ ਗੱਲ ਆ।
ਸਾਨੂੰ ਪਹਿਲਾਂ ਹੀ ਮਾਣ ਹੈ ਸਾਡੀ ਧਰਤੀ ਤੇ, ਦੁਨੀਆ ਤੇ ਨਾਂ ਚੱਲਦਾ ਹੈ ਫਰੀਦਕੋਟ ਦਾ ਬਾਬਾ ਫਰੀਦ ਜੀ ਕਰਕੇ, ਤੇ ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਸਤਿਕਾਰ ਹੈ, ਸਾਡੇ ਪੁਰਖਿਆਂ ਦਾ ਸਤਿਕਾਰ ਹੈਗਾ। ਚਾਹੇ ਬਾਬਾ ਫਰੀਦ ਜੀ ਹੋਣ, ਚਾਹੇ ਗੁਰੂ ਤੇਗ ਬਹਾਦਰ ਸਾਹਿਬ ਹੋਣ, ਸਾਡਾ ਫਰਜ਼ ਬਣਦਾ ਹੈਗਾ ਵੀ ਸਾਨੂੰ ਮਾਣ ਵੀ ਸਾਥੋਂ ਸਾਨੂੰ ਇਹ ਮੌਕਾ ਮਿਲਿਆ ਬਾਬਾ ਫਰੀਦ ਜੀ ਦੀ ਧਰਤੀ ਤੋਂ। ਬਾਬਾ ਫਰੀਦ ਦਾ ਨਾਂ ਜਿਹੜਾ ਚੱਲਦਾ ਵੀ ਕਿੱਥੋਂ ਚੱਲਿਆ ਨਗਰ ਕੀਰਤਨ, ਇਹ ਬਾਬਾ ਫਰੀਦ ਦੀ ਧਰਤੀ ਤੋਂ, ਪਵਿੱਤਰ ਧਰਤੀ ਤੋਂ ਚੱਲਿਆ। ਤੇ ਬੜੀ ਖੁਸ਼ੀ ਹੈ ਸਾਰੀ ਸੰਗਤ ਨੂੰ, ਸਾਨੂੰ ਸਾਰਿਆਂ ਨੂੰ ਖੁਸ਼ੀ ਹੈ ਔਰ ਮਾਣ ਮਹਿਸੂਸ ਹੁੰਦਾ ਹੈ ਕਿ ਜਿਨ੍ਹਾਂ ਦੇ ਆਸਰੇ ਅਸੀਂ ਅੱਜ ਫਿਰਦੇ ਹਾਂ, ਸਾਡੀਆਂ ਪੱਗਾਂ ਕਾਇਮ ਨੇ ਤੇ ਅਸੀਂ ਉਹਨਾਂ ਦੇ ਦਿਨ ਮਨਾ ਰਹੇ ਹਾਂ। ਬਹੁਤ ਵਧੀਆ ਗੱਲ ਹੈ, ਸਤਿਕਾਰ ਆ ਸਾਰਿਆਂ ਦਾ। ਇਹ ਦੇਖੋ ਫਰਜ਼ ਬਣਦਾ ਨਾ ਸਾਡਾ, ਤੇ ਇਹ ਇਸੇ ਨੇ ਆਸਰੇ ਅਸੀਂ ਚੱਲਦੇ ਹਾਂ। ਅਸੀਂ ਸਵੇਰ ਕੰਮ ਸ਼ੁਰੂ ਕਰਦੇ ਹਾਂ ਤਾਂ ਇਹਨਾਂ ਦਾ ਓਟ ਆਸਰਾ ਲੈ ਕੇ, ਇਹਨਾਂ ਦਾ ਨਾਂ ਲੈ ਕੇ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਔਰ ਵੀ ਆਪਦੇ ਗੁਰੂ ਸਾਹਿਬਾਨਾਂ ਦਾ ਨਾਂ ਲੈ ਕੇ ਸ਼ੁਰੂ ਕਰਦੇ ਹਾਂ ਤਾਂ ਉਹਦਾ ਸਾਡਾ ਸਤਿਕਾਰ ਬਣਦਾ ਹੈਗਾ। ਇਹਨਾਂ ਦੇ ਆਸਰੇ ਤਾਂ ਅਸੀਂ ਫਿਰਦੇ ਹਾਂ ਤਾਂ ਉਹ ਉਹਨਾਂ ਦਾ ਅਸੀਂ ਦਿਨ ਮਨਾ ਰਹੇ ਹਾਂ ਤਾਂ ਸਾਡਾ ਫਰਜ਼ ਹੀ ਬਣਦਾ ਹੈਗਾ।